Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਵੱਲੋਂ ਤਿੰਨ ਵਿਅਕਤੀਆਂ ਨੂੰ ਨੌਂ ਕੁਇੰਟਲ ਡੋਡੇ, ਭੁੱਕੀ, ਚੂਰਾ ਪੋਸਤ ਅਤੇ ਇੱਕ ਟਰੱਕ ਸਮੇਤ ਕੀਤਾ ਕਾਬੂ। ਬਠਿੰਡਾ ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੱਲ੍ਹ ਮਿਤੀ ਛੇ ਸੱਤ ਦੋ ਹਜ਼ਾਰ ਪੱਚੀ ਥਾਣਾ ਕੈਨਾਲ ਕਲੋਨੀ ਬਠਿੰਡਾ ਅਤੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਪੁਲਿਸ ਪਾਰਟੀ ਵੱਲੋਂ ਇੱਕ ਸ਼ੱਕੀ ਪੁਰਸ਼ਾਂ ਅਤੇ ਸ਼ੱਕੀ ਵਹੀ ਵਹੀਕਲਾਂ ਦੀ ਚੈਕਿੰਗ ਸੰਬੰਧੀ ਨੰਨੀ ਸ਼ਾਹ ਚੌਕ ਕੋਲ ਗਸ਼ਤ ਕਰ ਰਹੇ ਸਨ। Badal road, ring road T point ਪਰ ਇੱਕ ਟਰੱਕ ਨੰਬਰੀ ਜੇ ਆਰ ਛੇ ਜੀ ਵੀ ਪਚਾਸੀ ਛਿਆਸੀ ਖੜ੍ਹਾ ਸੀ, ਜਿਸ ਤੇ ਤਿੰਨ ਵਿਅਕਤੀ ਤਰਪਾਲ ਨਾਲ ਛੇੜਛਾੜ ਕਰ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਿਨਾਂ ਪਰ ਚੈਕਿੰਗ ਕੀਤੀ ਗਈ ਤਾਂ ਟਰੱਕ ਵਿੱਚੋਂ ਨਸ਼ੀਲਾ ਪਦਾਰਥ ਹੋਣ ਦਾ ਸ਼ੱਕ ਪੈਦਾ ਕੀਤਾ ਗਿਆ। ਜਦੋਂ ਟਰੱਕ ਦੀ ਚੈਕਿੰਗ ਕੀਤੀ ਗਈ ਤਾਂ ਟਰੱਕ ਵਿੱਚੋਂ ਭਾਰੀ ਮਾਤਰਾ ਵਿੱਚ ਭੁੱਕੀ, ਡੋਡੇ, ਚੂਰਾ ਪੋਸਤ ਬਰਾਮਦ ਹੋਇਆ। ਤਿੰਨ ਵਿਅਕਤੀਆਂ ਦੀ ਪਛਾਣ ਸਾਵਰ ਲਾਲ ਪੁੱਤਰ ਪੋਲੂ ਸਿੰਘ ਵਾਸੀ ਅਜਮੇਰ ਰਾਜਸਥਾਨ, ਜਗਦੀਪ ਸਿੰਘ ਪੁੱਤਰ ਹਰਵੰਸ ਸਿੰਘ ਵਾਸੀ ਪਿੰਡ ਨਿਊਰ ਜ਼ਿਲ੍ਹਾ ਬਠਿੰਡਾ ਤੇ ਗੁਰਤੇਜ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਪਿੰਡ ਕੋਠਾ ਗੁਰੂ ਜ਼ਿਲ੍ਹਾ ਬਠਿੰਡਾ ਵਿੱਚੋਂ ਹੋਈ। ਦਿਖਾਉਂਦੇ ਹਾਂ ਤੁਹਾਨੂੰ ਪੂਰਾ ਮਾਮਲਾ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਹਾਂ ਸਰ।
ਹਾਂ ਜੀ ਸਰ, ਕੀ ਕੀ ਗੱਲ ਕਰਨਾ ਕਾਲਜ ਦੇ
ਪੰਜਾਬ ਸਰਕਾਰ ਵੱਲੋਂ ਜੋ ਜੰਗ ਯੁੱਧ ਨਸ਼ਾ ਵਿਰੁੱਧ ਦੇ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਤੇ ਸ਼੍ਰੀਮਤੀ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਤੇ ਸ਼੍ਰੀ ਅਮਨੀਤ ਅਮਨੀਤ ਕੌਰ ਸਿੱਧੂ ਏਆਈਜੀ ਕਾਊਂਟਰ ਇੰਟੈਲੀਜੈਂਸ ਦੀ ਰਹਿਨੁਮਾਈ ਹੇਠ ਐਸਪੀ ਸਿਟੀ ਸ਼੍ਰੀ ਨਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਕੱਲ ਅਸੀਂ ਇੱਕ ਸਾਂਝਾ ਆਪਰੇਸ਼ਨ ਜਿਹੜਾ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਅ, ਥਾਣਾ ਕਨਾਲ ਕਲੋਨੀ ਦੀ ਪੁਲਿਸ ਵੱਲੋਂ ਸ਼ੱਕੀ ਵਿਅਕਤੀਆਂ ਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਚੱਲ ਰਹੀ ਸੀ, ਜਿਸ ਦੇ ਦਰਮਿਆਨ ਰਿੰਗ ਰੋਡ ਅ, ਨੰਨੀ ਸ਼ਾਹ ਚੌਂਕ ਦੇ ਵਿੱਚ ਇੱਕ ਟਰਾਲਾ ਘੋੜਾ ਖੜਾ ਸੀ, ਜਿਹਨੂੰ ਤਿੰਨ ਵਿਅਕਤੀ ਤਰੀ ਤਰਪਾਲ ਦੀ ਚੈੱਕ ਕਰ ਰਹੇ ਸੀ। ਇਸ ਦੌਰਾਨ ਜਿਹੜੇ ਤਿੰਨਾਂ ਵਿਅਕਤੀ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਨਾਮ ਪਤਾ ਪੁੱਛਿਆ ਗਿਆ, ਜਿਸ ਦਾ ਇੱਕ ਦਾ ਨਾਮ ਸ਼ਾਵਰ ਲਾਲ ਸਨ of ਪੋਲਾ ਰਾਮ, ਅਜਮੇਰ ਰਾਜਸਥਾਨ, ਦੂਸਰਾ ਜਗਦੀਪ ਸਿੰਘ ਸਨ of Harbans Singh ਵਾਸੀ ਪਿੰਡ ਨਿਉਰ, ਤੀਸਰਾ ਜਿਹੜਾ ਸੀਗਾ ਗੁਰਤੇਜ ਸਿੰਘ ਸਨ of Gurjant Singh ਵਾਸੀ ਕੋਠਾ ਗੁਰੂ ਹੋਈ। ਜੋ ਤਿੰਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਜਦੋਂ ਟਰਾਲਾ ਘੋੜਾ ਦੀ ਤਲਾਸ਼ੀ ਕੀਤੀ ਗਈ, ਜਿਸ ਦੇ ਵਿੱਚੋਂ ਪੰਤਾਲੀ ਗੱਟੇ ਭੁੱਕੀ ਚੂਰਾ ਪੋਸਤ ਦੇ ਬਰਾਮਦ ਹੋਏ, ਜਿਹਦਾ ਅ, ਵਜਨ ਹਰੇਕ ਗੱਟੇ ਦਾ ਵੀਹ ਕਿਲੋ, ਜਿਹੜਾ ਨੌਂ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜਿਸ ਦੇ ਤਹਿਤ ਥਾਣਾ ਕੋਤਵਾਲੀ ਵਿਖੇ ਮੁਕੱਦਮਾ ਨੰਬਰ ਇੱਕ ਸੌ ਸਤਾਹਠ ਮਿਤੀ ਛੇ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਪੰਦਰਾਂ ਸੀ ਉਨੱਤੀ ਇਕਾਹਠ ਪਚਾਸੀ ਐਨਪੀਐਸ ਦਰਜ ਕੀਤਾ ਗਿਆ। ਦੋਸ਼ੀਆਂ ਨੂੰ ਅ, ਬੰਦ ਹਵਾਲਾ ਥਾਣਾ ਕੀਤਾ ਗਿਆ, ਜਿਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇ।
ਸਰ, ਇਹਨਾਂ ਨੇ ਜਿਹੜੇ ਹੈਗਾ ਅੱਗੇ ਕਿਤੋਂ ਡੀਲ ਕਰਨੇ ਸੀ ਜਾਂ ਕਿਸ ਤਰ੍ਹਾਂ ਦਾ ਸੀ?
ਸਰ।
ਉਹ ਅੱਜ ਰਿਮਾਂਡ ਤੋਂ ਬਾਅਦ ਪਤਾ ਲੱਗਾ ਵੀ ਇਹਨਾਂ ਨੂੰ ਕਿੱਥੋਂ ਲੈ ਕੇ ਆਏ ਤੇ ਕਿਹਨੂੰ ਗਾਂਹ ਸਪਲਾਈ ਦੇਣੀ ਸੀ।
ਸਰ।
ਸਰ, ਟਰਾਲੇ ਦੇ ਵਿੱਚ ਹੋਰ ਵੀ ਕੋਈ ਮੈਟੀਰੀਅਲ ਸੀ?
ਟਰਾਲੇ ਦੇ ਵਿੱਚ ਹੋਰ ਅੱਠ ਸੌ ਵੀਹ ਗੱਟੇ ਸੀਮੈਂਟ ਦੇ ਲੋਡ ਸੀਗੇ ਜੀ, ਜਿਹੜੇ ਗੋਨਿਆਣੇ ਮੰਡੀ ਉਤਾਰਿਆ ਜਾਣਾ ਸੀ।
ਸਰ, ਕਿੱਥੋਂ ਲੈ ਕੇ ਆਏ ਸੀ ਸੀਮੈਂਟ ਤੇ ਭੁੱਕੀ ਕਿੱਥੋਂ ਲਈ ਸੀ ਇਹਨਾਂ ਨੇ?
ਸੀਮੈਂਟ ਰਾਜਸਥਾਨ ਅਜਮੇਰ ਤੋਂ ਆਇਆ ਤੇ ਭੁੱਕੀ ਬਾਰੇ ਅਜੇ ਪੁੱਛਗਿੱਛ ਚੱਲ ਰਹੀ ਹੈ ਵੀ ਕਿੱਥੋਂ ਲੈ ਕੇ ਆਏ।
ਜੀ। ਸਰ, ਕੰਪਨੀ ਦਾ ਪਤਾ ਲੱਗਿਆ ਵੀ ਕਿਹੜੀ ਕੰਪਨੀ ਦਾ ਸੀਮੈਂਟ ਸੀ ਤੇ ਕਿਹਦੇ ਕੋਲ ਜਾਣਾ ਸੀ ਸਰ?
ਸੀਮੈਂਟ ਜੇਕੇ ਕੰਪਨੀ ਦਾ ਸੀਮੈਂਟ ਹੈਗਾ ਤੇ ਉਹ ਗੋਨਿਆਣੇ ਮੰਡੀ ਕਿਸੇ ਡੀਲਰ ਕੋਲ ਜਾਣਾ ਸੀ।
ਜੀ ਸਰ, ਉਹਨਾਂ ਨੇ ਕੋਈ ਸੀਮੈਂਟ ਵਾਲਿਆਂ ਨੇ ਤੁਹਾਡੇ ਤੱਕ ਕੋਈ ਅਪਰੋਚ ਵਗੈਰਾ ਕੀਤੀ ਹੈ?
ਨਹੀਂ, ਹਜੇ ਤੱਕ ਨਹੀਂ ਆਈ।
ਸਰ, ਆਪਣਾ ਜਿਹੜਾ ਲੈ ਕੇ ਆਏ ਸੀ, ਤੇ, ਅਹ, ਜਿਹੜਾ ਇਹ ਇੱਕ ਪਤਾ ਕਿੱਥੋਂ ਲੱਗਿਆ ਵੀ ਇਹ ਜਿਹੜਾ ਇਹਨਾਂ ਕੋਲੇ ਮਾਲ ਸੀ ਜਿਹੜਾ?
ਉਹ ਸੀ ਚੈਕਿੰਗ ਚੱਲ ਰਹੀ ਸ਼ੱਕੀ ਪੁਰਸ਼ਾਂ, ਸ਼ੱਕੀ ਵਹੀਕਲ ਦੀ, ਉਸ ਦਰਮਿਆਨ ਪਤਾ ਲੱਗਾ ਚੈੱਕ।
ਸਰ, ਬਾਰਡਰ ਕ੍ਰੋਸ ਕਰਿਆ ਜਦੋਂ, ਉੱਥੇ ਬਾਰਡਰ ਦੇ ਵੀ ਨਾਕਾ ਲੱਗਿਆ ਹੁੰਦਾ ਸੀ, ਉਹਨਾਂ ਨੂੰ ਪਤਾ ਨਹੀਂ ਲੱਗਾ ਸੀ ਇਸ ਚੀਜ਼ ਦਾ ਵੀ?
ਹਰੇਕ ਵਹੀਕਲ ਦੀ ਚੈਕਿੰਗ ਨਹੀਂ ਹੁੰਦੀ, ਬੜੇ ਬੰਦੇ ਨੈਸ਼ਨਲ ਹਾਈਵੇ ਚੱਲ ਰਿਹਾ, ਉਦੋਂ ਉੱਥੋਂ ਗੱਡੀਆਂ ਆ ਰਹੀਆਂ।
ਤੇ ਕਿਸ ਤਰ੍ਹਾਂ ਦੇ ਸਰ ਕਾਰਵਾਈ ਹੋਈ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ, ਐਂਟੀ ਦਾ ਖਿਲਾਫ ਦਰਜ ਹੋ ਗਿਆ।